ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਚੌਹਾਨ ਡੇਅਰੀ ਫਾਰਮ 'ਚ ਬਣਾਉਣ ਲੱਗਿਆ ਬਈ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਔਸਰ ਝੋਟੀ ਆ ਬਾਈ ਤੇ ਵੱਛੀ ਆ ਟੌਪ ਬਰੀਡ ਤੇ ਇੱਕ ਕੱਟਾ ਗਾ, ਦੋ ਮੱਝਾਂ ਨੇ ਬਾਈ ਤੇ ਇੱਕ ਤੋਕੜ ਗੱਭਣ ਗਾਂ ਗੀ, ਇੱਕ ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਬਾਈ?
ਬਹੁਤ ਵਧੀਆ ਯਾਰ, ਤੂੰ ਦੱਸ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤੱਪਾ ਦੇਸੀ ਦਾ, ਨਾਨਕਸਰ ਗੁਰਦੁਆਰੇ ਕੋਲੇ ਆਪਣਾ ਘਰ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਆ ਟੌਪ ਕਲਾਸ ਦੀ, ਕਿੰਨੀ ਕੁ ਉਮਰ ਹੈ ਜੀ?
ਇਹ ਦੋ ਦੰਦ ਹੋ ਗਈ ਬਾਈ।
ਓਕੇ, ਕਿਹੜੇ ਟੀਕੇ ਦੀ ਆ?
ਹਾਂਜੀ। ਟੀਕਾ ਨਹੀਂ ਪਤਾ ਵੀਰੇ ਯਾਰ, ਕੱਟੀ ਬਹੁਤ ਚੰਗੀ, ਜਗਰਾਵੀਂ ਮੰਡੀ ਚੱਲੀ ਸੀ ਜੀ, ਬਾਹਰੋਂ ਬਾਹਰ ਹੀ ਲੈ ਲਈ ਸੀ। ਗਾਂ ਆਪਣਾ ਯਾਰ ਦੋਸਤ ਮੁੰਡਾ ਨਿਕਲਿਆ ਜਿਹਤੋਂ ਲਈ ਸੀ ਰਾਮਗੜ੍ਹ ਪਿੰਡ ਉੱਥੇ ਨੇੜੇ।
ਠੀਕ ਆ ਬਾਈ। ਠੀਕ ਆ ਬਾਈ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਤੇ ਉਹ ਮੈਂ ਚੰਗੀ ਦੱਸਦੇ ਸੀ ਸਤਾਰਾਂ ਅਠਾਰਾਂ ਕਿਲੋ ਚੱਲਦੀ ਦੱਸਦੇ, ਪਰ ਇਹਦੇ ਨਸ ਟੀਕਾ ਨਹੀਂ ਪਤਾ ਕਿਹੜਾ ਲੱਗਿਆ ਆਪਾਂ ਝੂਠ ਮਾਰੀਆਂ।
ਸਿੰਘ ਬਹੁਤ ਚੰਗਾ ਯਾਰ ਹਨਾ, ਜਮਾਂ ਨਾਲੋਂ ਮੋੜਿਆ ਵਾ, ਸਿੰਗਾਂ ਦੀ ਚੰਗੀ ਆ, ਕੱਦ ਚੰਗਾ, ਲੰਮੀ ਲੰਮੀ ਚੰਗੀ ਆ, ਠੰਡੀ ਸੀਲ ਆ, ਪੂਛ ਚੱਕ ਕੇ ਖੜ ਜਾਂਦੀ ਆ।
ਹਾਂ, ਬਾਕੀ ਦੂ ਹਾਂ, ਬਾਕੀ ਦੂਜੇ ਨੰਬਰ ਤੇ ਡਾਕਟਰ ਤੈਨੂੰ ਪਤਾ ਜਿਹੜੀ ਕੁਆਲਿਟੀ ਵਾਲੀ ਹੋਊਗੀ ਉਹ ਚੰਗਾ ਟੀਕਾ ਭਰਾਇਓ ਮੈਂ ਇਹਦਾ। ਆ ਦੇ ਬਰੀਡ ਤਾਂ ਬਰੀਡ ਹੀ ਹੈ ਨਾ, ਬਹੁਤ ਵਧੀਆ ਥਣ ਦੇਖ ਕਿੰਨੇ ਵਧੀਆ ਲੱਗੇ ਤੇ।
ਹੂੰ, ਸਹੀ ਗੱਲ। ਝੋਲੀ ਕਿਵੇਂ ਆ ਬਾਈ? ਹੂੰ, ਚਾਰ ਥਣ ਹੋਣਗੇ, ਨੇੜੇ ਤੋਂ ਚੈੱਕ ਕਰਵਾਣੇ।
ਹੂੰ
ਲੈ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਚ ਥਣ।
ਬਾਕੀ ਪਿੱਠ ਪੁੜਾ ਦੇ ਪੂਛ ਦੇ ਕਹਿਰੀ ਹੱਡੀ ਵਾਲੀ ਦੇ ਬਹੁਤ ਜ਼ਿਆਦਾ ਨਸਲ ਵਾਲੀ ਆ ਦੇ, ਪਤਲੇ ਪਿੰਡੇ ਦੇ ਜਿੱਥੇ ਮਰਜ਼ੀ ਚੁੰਡੀ ਭਰ ਲੈਂਦਾ।
ਹਾਂ, ਸੀਲ ਬਹੁਤ ਆ ਨਾ। ਹੂੰ, ਸਹੀ ਗੱਲ, ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆ ਟੀਕੇ ਦੇ ਤਕਰੀਬਨ ਕਾਬਲ ਆ ਨਾ ਬਾਈ?
ਹਾਂ, ਟੀਕਾ ਭਰਾ ਸਕਦਾ।
ਅੱਛਾ, ਹੂੰ,
ਹੂੰ ਟੀਕਾ, ਪਰ ਉਹ ਕਹਿੰਦਾ ਸੀ ਭਰਾਇਆ ਭਰਾਇਆ ਤਾਂ ਨਹੀਂ ਬੋਲ ਪਈ ਸੀ, ਅਗਲਾ ਦੀ ਮਰਜ਼ੀ ਨਾਲ ਭਰਾ ਲੂਗਾ।
ਸਹੀ ਗੱਲ ਆ ਬਾਈ। ਹੂੰ, ਟੀਕੇ ਦੇ ਜਮਾ ਤਕਰੀਬਨ ਕਾਬਲ ਆ।
ਉਹ ਕਹਿੰਦਾ ਸੀ ਤਾਂ ਵੇਚਣੀ ਵੀ ਸੀ।
ਤੋਰਾ ਦੇਖੋ, ਬਰੀਡ ਇੱਕ ਨੰਬਰ ਆ, ਚੰਗੀ ਆ ਝੋਟੀ, ਪਲੀ ਵੀ ਆ, ਸਮੀ ਵੀ ਆ, ਚਾਰ ਥਣ, ਸਿੰਗਾਂ ਦੀ ਓਕੇ ਆ।
ਹੂੰ।
ਸਿੰਘ ਦੀ ਕੁਆਲਿਟੀ ਬਹੁਤ ਚੰਗੀ ਆ, ਨੇੜੋਂ ਹੀ ਮੋੜਿਆ ਵਾ ਕੋਈ।
ਸਿੰਘ ਤਾਂ ਰਿੰਗ ਸਿੰਘ ਨਾਲ ਵਿੱਚ ਖੁੱਬੇ।
ਹਾਂ, ਕੋਈ ਐ ਨਹੀਂ ਬੇਘਟਾ ਵਾਜਾ ਸਿੰਘ।
ਹੂੰ ਮੁੱਲ ਪੰਜਾਹ ਦੀ ਕੱਟੀ ਦੇਵਾਂਗੇ ਡਾਕਟਰ, ਇਹ ਕਰ ਦਾਂਗੇ ਜਾਇਜ਼ ਮੁੱਲ ਕਰਿਆ।
ਤੇ ਮੁੱਲ ਕੀ ਆ ਜਾਇਜ਼, ਮਾਨਤਾਨ ਹੋ ਜੂ? ਠੀਕ ਆ ਬਾਈ।
ਦੇਖਣ ਵਾਲੇ ਬੰਦੇ ਕਹਿੰਦੇ ਬਾਹਲੇ ਮੰਗਦੇ ਆ, ਇਹੋ ਜਿਹੀ ਕੱਟੀ ਤੈਨੂੰ ਪਤਾ ਹੀ ਤਿਆਰ ਕਰਨ ਲੱਗੇ ਇਹ ਤੋਂ ਬਾਅਦ ਸੱਠ ਪੈਂਹਠ ਤਾਂ ਖਾਈ ਜਾਂਦੀ ਆ।
ਹੂੰ, ਸਹੀ ਗੱਲ ਆ। ਬਾਕੀ ਬਰੀਡ ਬਹੁਤ ਆ ਨਾ, ਬੂਥ ਬਾਥ ਦੇਖ ਕਰਮ ਵਾਲੀ ਦੀ।
ਹੂੰ ਕੁਆਲਿਟੀ ਬਹੁਤ ਆ। ਬਾਕੀ ਆ ਇੱਥੇ ਭੋਰਾ ਨਹੀਂ ਹੈਗਾ ਕੰਬਲਾਂ ਕੁੰਬਲਾਂ ਦਾ, ਗਰਦਨ ਦੇਖ ਚੰਗੇ ਦੇ।
ਹੂੰ, ਸਹੀ ਗੱਲ ਆ। ਸੀਲ ਬਹੁਤ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੰਡੀ ਫੁੱਲ।
ਹੁਣ ਆਪਾਂ ਵੀਡੀਓ ਪਾਉਣੇ ਰਹਿੰਦੇ ਆ, ਜਿਹੜੀਆਂ ਦੂਜੀਆਂ ਉਹਨੂੰ ਗੋਲੀ ਵਾਂਗੂ ਜਾਂਦੀਆਂ।
ਸਹੀ ਗੱਲ ਆ ਬਾਈ। ਹੂੰ, ਤੇ ਮੁੱਲ ਵੀ ਜਾਇਜ਼ ਆ, ਪੰਜਾਹ ਹਜ਼ਾਰ ਰੁਪਇਆ ਮਾਨਦਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਤੋਰਾ ਇੱਕ ਨੰਬਰ ਆ, ਥਣ ਚਾਰ ਆ ਬਾਈ, ਬਰੀਡ ਇੱਕ ਨੰਬਰ ਆ।
ਇਹਨੂੰ ਬੰਨ ਉੱਠ ਗਈ।
ਅੱਗੇ ਦੋ ਨੰਬਰ ਤੇ ਵੱਛੀ, ਕਿੰਨੀ ਉਮਰ ਆ ਭਰਾ ਦੀ?
ਸੱਤ ਮਹੀਨੇ ਦਾ ਬੱਚਾ ਵੀਰੇ, ਦੀਪਗੜ੍ਹੋਂ ਲਿਆ ਸੀ। ਇਹਦੀ ਮਾਂ ਦਾ ਚਾਲੀ ਕਿਲੋ ਰਿਕਾਰਡ ਹੈ, ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦਾ ਬੱਚਾ ਖੁਦ ਇਹ ਜਿਹੇ ਜਿਹੜਾ ਡੀਐਨ ਟੈਸਟ ਕਰਾ ਲਏ।
ਠੀਕ ਆ, ਚੰਗੀ ਬਹੁਤ ਆ ਨਾ ਵੱਛੀ।
ਬਸ ਦੇ ਕਹਿਣ ਦੀ ਲੋੜ ਹੀ ਨਹੀਂ ਯਾਰ।
ਹੂੰ ਆਪ ਬੋਲਦੀ ਆ ਮੂੰਹੋਂ ਵੱਛੀ।
ਦੇਖ ਇਹਦੇ ਥਣ ਦੇ ਕਿੰਨੇ ਵਧੀਆ।
ਲੈ ਝੋਲੀ ਦੇਖ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ।
ਹੂੰ ਹੂੰ ਹੂੰ
ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ, ਬਰੀਡ ਇੱਕ ਨੰਬਰ, ਪ੍ਰਿੰਟ ਬਹੁਤ ਚੰਗਾ, ਕੁਆਲਿਟੀ ਇੱਕ ਨੰਬਰ ਆ, ਪਲੀ ਵੀ ਬਹੁਤ ਆ ਯਾਰ।
ਹੂੰ
ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ ਯਾਰ, ਪਲੀ ਵੀ ਆ, ਪੁੜਾ ਪੁੜਾ ਦੇਖ।
ਹੂੰ ਕੱਲ ਫੁੱਲ ਸਾਈਜ਼ ਹੈ ਵੀਰੇ। ਕੱਲ ਹੀਟ ਕੱਢ ਗਈ ਸੀ ਅਸੀਂ ਕੱਲ ਹੀ ਨੇ
ਹੂੰ ਫੇਸ ਦੀ ਬਿਊਟੀ ਦੇਖ ਕਮਾਲ ਦੀ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ। ਕਿਆ ਬਾਤ ਆ ਯਾਰ। ਬਾਕੀ ਚੰਗਾ ਯਾਰ ਬੱਚਾ, ਬਾਈ ਦੀ ਗੱਲ ਸਹੀ ਆ ਵੀ ਦੱਸਣ ਦੀ ਕਹਿਣ ਦੀ ਕੁਛ ਲੋੜ ਹੀ ਨਹੀਂ, ਬੱਚਾ ਬਹੁਤ ਚੰਗਾ।
ਤੋਹਫਾ ਜਿਹਨੂੰ ਕਹਿੰਦੇ ਆ।
ਕਿਆ ਬਾਤ ਆ ਯਾਰ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੁੱਲ ਬਾਈ ਕੁਛ ਕਰੀਏ, ਅਠੱਤੀ ਹਜ਼ਾਰ ਦਾ ਬੱਚਾ ਦੇਣਾ।
ਠੀਕ ਆ ਬਾਈ।
ਐਵੇਂ ਕੋਈ ਬੰਦਾ ਫੋਨ ਨਾ ਲਾਵੇ ਤੀਹ ਬੱਤੀ ਵਾਲੇ ਨੂੰ,
ਹੂੰ ਮੁੱਲ ਕਰਾਉਣਾ ਬਾਈ ਕਹਿੰਦਾ ਜੀ, ਸਹੀ ਗੱਲ ਆ ਬਾਈ।
ਜਿਹਨੂੰ ਪਤਾ ਉਹ ਲਾਊ, ਦੂਜਾ ਨਹੀਂ ਲਾਉਂਦਾ ਇਹਨੂੰ। ਹੂੰ
ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਅਠੱਤੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹੂੰ
ਵੱਛੀ ਇੱਕ ਨੰਬਰ ਆ, ਫੁੱਲ ਬਰੀਡ ਆ, ਕੁਆਲਿਟੀ ਵਾਲੀ ਆ, ਪਲੀ ਵੀ ਬਹੁਤ ਚੰਗੀ ਆ, ਸਿਹਤ ਵੀ ਸੀਮਨ ਲੈ ਲੂਗੀ ਕਹਿੰਦੇ ਬਾਈ।
ਹਾਂ, ਹੀਟ ਤਾਂ ਕੱਲ ਵੀ ਕੱਢ ਗਈ ਸੀ।
ਹੂੰ
ਬਾਕੀ ਦੋ ਲੱਖ ਦਾ ਬੱਚਾ ਵੀ ਕੋਈ ਇਹੋ ਜਿਹਾ ਬਈ ਕੌਣ ਦਿੰਦਾ ਯਾਰ। ਆਪਾਂ ਵਿੱਚ ਬੰਦੇ ਕਹਿੰਦੇ ਪੰਜ ਹਜ਼ਾਰ ਰੁਪਈਆ ਪਾ ਕੇ ਦੁੱਧ ਵਾਲੀ ਗਾਂ ਮਿਲ ਜੂ, ਪਰ ਇਹ ਇਹਦਾ ਮੁਕਾਬਲਾ ਨਹੀਂ ਨਾ ਕਰਨਾ ਉਹਨੇ।
ਹੂੰ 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 ਜਿਹੜੀ ਚੀਜ਼ ਇਹ ਤਿਆਰ ਹੋ ਗਈ ਨਾ ਜੱਦੇ ਉਹਦੇ ਦੱਸੂਗੀ।
ਜਿਹੜੀ ਇਹ ਚੀਜ਼ ਇਹੀ ਆ। ਹੂੰ
ਹੂੰ ਅੱਜ
ਬਾਕੀ ਦੁੱਧ ਪੀਂਦੀ ਆ ਇਹ, ਜੇ ਪਿਆਸਾ ਦਾ ਜਿਹਨੇ ਮਰਜ਼ੀ ਫੁੱਲ ਪੀਂਦੀ ਆ।
ਠੀਕ ਆ ਬਾਈ,
ਆਪਾਂ ਪਿਆ ਪਿਆਉਂਦੇ ਦੀ ਆਪਣਾ ਆਪਾਂ ਪਿਆਉਂਦੇ ਵੀ ਇਹਨੂੰ ਤੜਕੇ ਹੱਥ ਨਹੀਂ।
ਠੀਕ ਆ।
ਹੂੰ
ਹੂੰ ਦੁੱਧ ਵੀ ਪੀਂਦੀ ਆ ਬਾਈ ਕਹਿੰਦਾ, ਹਜੇ ਉਮਰ ਛੋਟੀ ਹੋਈ ਆ, ਬਰੀਡ ਇੱਕ ਨੰਬਰ, ਝੋਲੀ ਚੰਗੀ, ਚਾਰ ਥਣ, ਵਜਨ ਫੁੱਲ ਆ, ਪਲੀ ਵੀ ਬਹੁਤ ਆ।
ਵਜਨ ਫੁੱਲ ਆ। ਹੂੰ ਤਾਂ ਹੀ ਬਣੀ ਤੇ ਝੋਲੀ ਬਹੁਤ ਕਰਮ ਵਾਲੀ।
ਹੂੰ ਅੱਗੇ ਕੱਟਾ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਕੱਟਾ ਵੀਰੇ ਸੋਲਾਂ ਮਹੀਨਿਆਂ ਦਾ ਦਾਰੇ ਬੱਲੂ ਦਾ ਬਾਈ।
ਅੱਛਾ,
ਆਪਣਾ ਕਿਤੇ ਸੀਮਨ ਵੀ ਪਿਆ, ਇਹਦੀ ਮਾਂ ਬੰਦੇ ਨੇ ਰਿਟਾਇਰਮੈਂਟ ਕਰਤੀ, ਆਪਾਂ ਤੋਂ ਗਈ ਸੀ ਬਾਈ ਤੇਈ ਕਿਲੋ ਦੁੱਧ ਕੱਢਦੀ ਸੀ।
ਠੀਕ ਆ,
ਹੁਣ ਜਮਾ ਜਿਵੇਂ ਲਾਖ ਸੂਏ ਦਾ ਕੱਟਾ ਹੈ, ਮਾਂ ਖੜੀ ਆ ਇਸ ਟਾਈਮ ਮੀਣੀ ਇਹਦੀ।
ਠੀਕ ਆ।
ਇੱਥੇ ਫਾਰਮ ਹੈ ਮੁੰਡੇ ਦਾ ਮੱਖਣ ਜਾਂ ਇਦਾਂ ਦਾ ਬਿੰਦੀ ਦੇ ਉਹ ਤੇ ਲਾਈਫ ਚਵਾਈ ਵੀ ਹੋਈ ਤੇ ਮੱਝ ਦੀ ਸੌ ਫਰੈਂਡ ਆਪੋ ਤੇ ਮੱਝ ਗਈ ਸੀ ਉਹ।
ਹੂੰ ਓਕੇ, ਠੀਕ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੇ
ਕੱਟਾ ਚੰਗਾ ਬਾਈ, ਰਿਕਾਰਡ ਚੰਗਾ ਗਾ, ਸਾਰਾ ਰਿਕਾਰਡ ਆ ਬਾਈ, ਚੰਗੇ ਸੀਮਨ ਦਾ ਗਾ, ਪਲਿਆ ਵਾ ਫੁੱਲ ਆ ਹਨਾ।
ਹੂੰ ਇਹਦੀ ਤਰੀਕ ਵੀ ਪਈ ਆ ਕਿਤੇ ਜਨਮ ਹੋਇਆ ਨਾ।
ਠੀਕ ਆ। ਹੂੰ
ਇਹ ਘਰ ਕੋਲੇ ਲਿਆ ਮੁੰਡੇ ਦਾ ਫਾਰਮ ਆ ਮੁੰਡੇ ਦਾ ਬਹੁਤ ਵਧੀਆ।
ਠੀਕ ਹੈ ਜੀ।
ਹੂੰ ਬਾਕੀ ਬਹੁਤ ਵਧੀਆ ਬੱਚਾ ਯਾਰ ਜਿਹਨੇ ਪਾਲਣਾ।
ਹੂੰ ਸਹੀ ਗੱਲ ਆ। ਫੇਸ ਬੜਾ ਚੰਗਾ, ਸਿੰਗ ਚੈੱਕ ਕਰ ਲਓ ਬਈ ਨੇੜ ਤੋਂ, ਫੇਸ ਬੜਾ ਪਿਆਰਾ ਹਨਾ।
ਹੂੰ ਦੇਖ ਕਿੰਨੀ ਕਿੰਨੀ ਗਰਦਨ ਕੋ ਦੇ ਕੰਮ।
ਲੈ ਅੱਖ ਉੱਖ ਚੈੱਕ ਕਰ ਬੱਚੇ ਦੀ, ਹਨੀ। ਹੂੰ ਸਹੀ ਆ।
ਹੂੰ ਬਹੁਤ ਟੌਪ ਦਾ ਬੱਚਾ ਬਣੂਗਾ ਯਾਰ। ਬੱਚਾ ਤਾਂ ਦਿੰਦੇ ਨਹੀਂ ਸੀ ਯਾਰ, ਉਹਨਾਂ ਨੇ ਕੱਟੀ ਵਿੱਚ ਛੱਡਤੀ, ਇਹ ਉੱਤੇ ਚੜਨ ਲੱਗ ਗਿਆ।
ਅੱਛਾ।
ਮੈਂ ਕਿਹਾ ਤੁਹਾਡਾ ਕੱਟੀ ਖਰਾਬ ਕਰ ਦੂਗਾ ਕੱਟੀ ਨਾ। ਉੱਤੇ ਜਿਹੜਾ ਇੱਕ ਨਾਮ ਚੱਕਿਆ ਸੀ ਮੋਟਰਸਾਈਕਲ ਆਈ ਬੁਲਟ ਦੂਜਾ ਪਲਸਰ, ਉਹ ਕੱਟੀ ਮੈਂ ਕਿਹਾ ਤੁਹਾਡੀ ਖਰਾਬ ਕਰ ਦੂ ਬੱਚਾ ਇਹ।
ਹੂੰ ਹੂੰ ਹੂੰ
ਮੈਂ ਕਿਹਾ ਇਹਨੂੰ ਦੇ ਦੋ, ਮੈਂ ਕੁਦਰਤੀ ਮੰਗ ਲਿਆ, ਉਹਨੂੰ ਦੇਤਾ ਮੈਨੂੰ।
ਹੂੰ
ਮੈਂ ਚਾਰ ਪੰਜ ਵਾਰੀ ਮੰਗ ਚੁੱਕਾ ਸੀ ਇਹ ਬੱਚਾ, ਉਹ ਕੱਲ ਕੁਦਰਤੀ ਮੈਂ ਵਗ ਗਿਆ, ਉਹਨਾਂ ਨੇ ਮੈਨੂੰ ਦੇਤਾ।
ਠੀਕ ਆ। ਹੂੰ ਤੇ ਕੀ
ਇਹ ਤਾਂ ਮੰਨ ਕੇ ਰੇੜੇ ਵੀ ਜੋੜ ਸਕਦਾ, ਬਾਕੀ ਬਰੀਡ ਵਾਲਾ ਬੱਚਾ ਯਾਰ ਦੇਖ।
ਸਹੀ ਗੱਲ ਆ ਬਾਈ। ਕੀ ਮੁੱਲ ਇਹਦਾ ਜਾਇਜ਼ ਆ?
ਇਹ ਕੁਛ ਕਰੀ ਜਾਗੇ ਬਵੰਜਾ ਹਜ਼ਾਰ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਬਵੰਜਾ ਹਜ਼ਾਰ ਦਾ ਕੱਟਾ ਦੇ ਦਿਆਂਗੇ।
ਹੂੰ ਅੱਜ ਤੋਂ ਦੋ ਮਹੀਨਿਆਂ ਨੂੰ ਪੈਂਹਠ ਹਜ਼ਾਰ ਦਾ ਨਾਂ ਵੀ ਕਤਾਂ ਕਦੇ, ਪਰ ਆਪਾਂ ਉਹ ਕੰਮ 'ਚ ਦੇਣਾ ਨਹੀਂ ਇਹ।
ਹੂੰ ਕੱਟਾ ਚੰਗਾ ਵਾ। ਠੀਕ ਆ ਬਾਈ।
ਹੂੰ ਇਹ ਤਾਂ ਸੀਮਨ ਵਾਲਾ ਲੈ ਜੂ, ਜਿਹੜਾ ਬੰਦਾ ਲੈ ਜੂਗਾ ਉਹਨੂੰ ਦੇ ਦਾਂਗੇ ਆਪਾਂ।
ਹੂੰ ਸਹੀ ਗੱਲ ਆ ਬਾਈ।
ਹੂੰ ਬਾਕੀ ਇਹਦਾ ਸੀਮਨ ਵੀ ਇੱਥੇ ਲਈ ਚੱਕੇ ਛੋਟੂ।
ਹੂੰ ਇੱਕ ਨੰਬਰ। ਹੂੰ
ਇੱਥੇ ਪਿਆ ਸਟਾ ਇਹਦਾ, ਕਾਲਾ ਜਿਹਾ ਪਿਆ, ਕਾਲਾ ਜਿਹਾ।
ਸਟਰਾ ਪਿਆ ਗਿਆ ਨਾ?
ਹਾਂ, ਹੈਗਾ ਲਿਆਂਦਾ ਦਾ ਬਈ। ਬਾਕੀ ਡੀਐਨਏ ਟੈਸਟ ਜਿਹੜਾ ਮਰਜ਼ੀ ਕਰਾ ਲੈ ਯਾਰ।
ਠੀਕ ਆ।
ਜਿਹੜੀ ਗੱਲ ਹੋ ਸੱਚੀ, ਆਪਾਂ ਹਰੇਕ ਨਹੀਂ ਕਹਿੰਦੇ, ਜਿਹੜੀ ਹੁੰਦੀ ਉਹਦਾ ਕਹਿੰਦੇ ਹੁੰਦੇ।
ਆ ਪਿਆ ਸਟਰਾ, ਠੀਕ ਆ ਬਾਈ, ਬੱਲੂ ਦਾ ਹੈ।
ਹਾਂ।
ਠੀਕ ਆ ਬਾਈ, ਲੈ ਰੱਖ ਲਾ ਬਾਈ ਸਾਂਭ ਕੇ। ਅੱਗੇ ਬਾਈ ਮੱਝ ਤੋਕੜਾ ਇਹ?
ਇਹ ਗੱਭਣ ਹੈ ਵੀਰੇ, ਪੰਜ ਮਹੀਨੇ ਤੋਂ ਉੱਪਰ ਚੈੱਕ ਹੋਈ ਦੀ ਅਗਲਾ ਨਹੀਂ ਚਾਰ ਦੀ, ਸੌਰੀ ਯਾਰ, ਚਾਰਾਂ ਨਹੀਂ ਗੱਭਣ ਵੀਰੇ, ਅੱਜ ਚੈੱਕ ਹੋਈ।
ਠੀਕ ਆ, ਠੀਕ ਆ, ਓਕੇ। ਅ ਦੁੱਧ ਕਿੰਨਾ ਹੁਣ?
ਦੁੱਧ ਹੋਊਗਾ ਅੱਠ ਕਿਲੋ ਤੋਂ ਬਾਹਰ, ਤੁਸੀਂ ਸੱਤ ਮੰਨ ਕੇ ਲੈ ਲਓ।
ਠੀਕ ਆ ਬਾਈ।
ਚਵਾਈ ਇੱਕ ਨੰਬਰ, ਆਪਾਂ ਧਾਰਾ ਵੀ ਮਾਰਦਾ, ਕੋਈ ਚੱਕਰ, ਠੰਡੀ ਸੀ ਲੈਣੀ ਆ ਤੇ ਦਿਹਾੜੀ ਜੇ ਤਿੰਨ ਵਾਰੀ ਚੋਲੀ, ਗਾਂਗ ਵਾਲਾ ਕੰਮ ਹੀ ਆ।
ਹੂੰ
ਮੈਂ ਨਾ ਮੰਨ ਕੇ ਲਵੇ ਕੋਈ, ਪਰ ਫੈਟ ਵੀ ਵੀਰੇ ਪਚੱਤਰ ਰੁਪਏ ਡੈਰੀ ਦੁੱਧ ਪੈਂਦਾ ਮੈਂ ਇਹਦਾ।
ਠੀਕ ਠੀਕ ਆ ਬਾਈ, ਠੀਕ ਆ। ਆਰਡਰ ਦੇਖੋ ਕਮਾਲ ਦਾ ਬਈ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਲਾ ਥਣ, ਕਿਆ ਬਾਤ ਆ।
ਹੂੰ
ਬੱਚਾ ਕੀ ਆ ਮਗਰ?
ਇਹਦੇ ਕੱਟੀ ਆ ਵੀਰੇ, ਬਹੁਤ ਟੌਪ ਦੀ ਕੱਟੀ ਆ, ਸੱਤ ਮਹੀਨੇ ਦੀ ਮੈਂ ਸੂਈ ਦੀ ਸਾਰੀ।
ਕੱਟੀ ਬਹੁਤ ਚੰਗੀ ਹੈ ਨਾ, ਬੱਚਾ ਮਗਰ ਕੱਟੀ ਹੈ, ਕੱਟੀ ਵੀ ਬਹੁਤ ਚੰਗੀ ਹੈ, ਇੱਕ ਨੰਬਰ ਕੱਟੀ ਆ ਮਗਰ ਲੈ, ਕਿਆ ਬਾਤ ਆ ਬਈ।
ਹੂੰ
ਬਾਕੀ ਚੰਗੀ ਆ, ਪਲੀ ਵੀ ਆ ਮੱਝ ਵੀ, ਤੋਕੜ ਗੱਭਣ, ਚੈੱਕ ਪਾਸ ਆਪਦੀ, ਚਾਹੇ ਚੈੱਕ ਦੀ ਤਸੱਲੀ ਜ਼ਰੂਰ ਕਰਵਾ ਲਿਓ ਕਿ ਨਹੀਂ ਬਾਈ?
ਜਾਨ ਬਹੁਤ ਸੌਖਾ ਨਾ ਮੈਂ ਇੱਕ ਮੈਂ ਇਹਦੇ ਬਸ ਮਾੜਾ ਜਿਹਾ ਫਾਲਟ ਆ, ਹੋਰ ਕੋਈ ਨਹੀਂ ਹੈਗਾ ਯਾਰ।
ਹੂੰ ਕਿਆ ਬਾਤ, ਠੀਕ ਆ।
ਇਹਨਾਂ ਡੰਡਾ ਵੱਜ ਗਿਆ ਅੱਖ 'ਚ ਨਿੱਕੀ ਹੁੰਦੀ ਦਾ, ਦੀਂਦਾ ਫੁੱਲ ਆ ਇਹਨੂੰ।
ਹੂੰ ਹੂੰ ਸਹੀ ਗੱਲ ਹੈ, ਮਾੜਾ ਜਿਹਾ ਹੋਵੇ, ਸਹੀ ਗੱਲ ਆ।
ਆ ਦੇਖ ਲਾ ਦੇਖ, ਬੱਚੇ ਤੇ ਜਾਊਗੀ ਆਪੀ, ਕੋਈ ਐ ਨਹੀਂ ਨਾ ਦੀ, ਬਸ ਇਹ ਆਪਾਂ ਦੱਸ ਕੇ ਦਵਾਂਗੇ।
ਹੂੰ
ਦੀਂਦਾ ਫੁੱਲ ਆ, ਪਰ ਚਾਹੇ ਵਾਲਾ ਕਾਣੀ ਮੰਨ ਕੇ ਲੈ ਲੇ।
ਠੀਕ ਆ ਬਾਈ।
ਹੂੰ ਮੁੱਲ ਕੁਛ ਕਰੀਏ ਬਿਆਸੀ ਹਜ਼ਾਰ ਦਾ ਬੱਚਾ ਲੱਗੂ ਇਹਨੂੰ।
ਤੇ ਮੁੱਲ ਇਹਦਾ? ਠੀਕ ਆ ਬਾਈ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ।
ਲੈ
ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਿ ਨਹੀਂ ਬਾਈ?
ਲੈ ਯਾਰ ਇਹ ਜਿਹੀ ਬਰੀਡ ਕਿੱਥੇ ਮਿਲਦੀ ਯਾਰ, ਯਾਰ ਡਾਕਟਰ ਤੈਨੂੰ ਵੀ ਪਤਾ ਨਾ।
ਹੂੰ ਸੀਲ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਅਲਾ ਕਹਿਣ ਦਾ ਕੁਆਲਿਟੀ ਲੈਣੀ ਬਹੁਤ ਔਖੀ ਆ।
ਹੂੰ ਠੀਕ ਹੈ ਜੀ।
ਸਤਾਰਾਂ ਕਿਲੋ ਦੁੱਧ ਦਿੱਤਾ ਲਾ ਮੈਂ ਇਹਦਾ, ਪਿੰਡੋਂ ਹੀ ਮੈਂ ਲਈ ਆ।
ਹੂੰ ਠੀਕ ਹੈ ਜੀ।
ਪਤਾ
ਸੀਲ ਬਹੁਤ ਆ, ਲੈ ਜਿਵੇਂ ਮਰਜ਼ੀ ਧਾਰ ਧੂਰ ਦੇਈ ਚੱਲ ਕਿ ਨਹੀਂ। ਕਿਆ ਬਾਤ ਹੈ ਯਾਰ।
ਚੱਲ ਕਾਹਨੂੰ ਪਸਮਾਉਣੀ ਹੈ ਨਾ,
ਰਹਿਣ ਦੇ ਬਾਈ ਫਿਰ ਬਾਹਰ।
ਬੰਨ ਪੱਤੇ ਨੂੰ।
ਅੱਗੇ ਬਾਈ ਇਹ ਸੂਈ ਵੀ ਆ,
ਇਹ ਸੂਈ ਦੇ ਬਾਈ ਤੇ ਦਿਨਾਂ ਦੀ, ਇਹ ਤੇ ਕੱਟਾ ਦਿੱਤਾ ਸੀ ਭਰਾ, ਇਹ ਨੀਲੇ ਰਾਵੀ ਰੋਡੇ ਰੰਡੇ ਦਾ।
ਅਹ ਬੱਚਾ ਕੀ ਆ? ਠੀਕ ਆ, ਬੱਚਾ ਮਗਰ ਕੱਟਾ, ਕੱਟਾ ਬਹੁਤ ਚੰਗਾ ਹਨਾ, ਨੀਲੀ ਰਾਵੀ ਨਸਲ ਦਾ ਕੱਟਾ ਹੈਗਾ ਬਾਈ, ਕਿਆ ਬਾਤ ਆ।
ਹੂੰ ਸੀਮਾ ਬਹੁਤ ਹੋਰ। ਹੂੰ ਆ ਦੇਖੋ ਪਿਆਰਾ ਸੀ ਨਾ ਸੋਹਣਾ, ਪਰ ਕੁਦਰਤੀ ਕੱਟੂ ਆ ਗਿਆ।
ਕਿਆ ਬਾਤ,
ਚੱਲ ਕੋਈ ਨਹੀਂ ਹਨਾ, ਜਿਹੜਾ ਜੀ ਰੱਬ ਦਾ।
ਸਹੀ ਗੱਲ ਆ। ਕਿੰਨਾ ਦੁੱਧ ਆ ਹੁਣ ਬਾਈ?
ਦੁੱਧ ਹੋ ਗਿਆ ਚੋਣ ਦਾ ਨੌ ਕਿਲੋ ਕੰਡੇ ਵਾਲਾ, ਕਹਿਣ ਨੂੰ ਬਾਰਾਂ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਨੌ ਕਿਲੋ। ਠੀਕ ਆ, ਚੰਗੀ ਬਹੁਤ ਆ। ਹੂੰ ਚੰਗੀ ਬਹੁਤ ਆ ਨਾ ਮੱਝ।
ਮੈਂ ਦੀ ਕੁਆਲਿਟੀ ਬਹੁਤ ਆ ਯਾਰ।
ਹੂੰ ਫੇਸ ਬੜਾ ਚੰਗਾ, ਸਿੰਗ ਬੜਾ ਚੰਗਾ ਬਈ, ਤੇ ਕੱਦ ਚੰਗਾ, ਚੰਗੀ ਆ, ਪਲੀ ਵੀ ਆ, ਸਮੀ ਵੀ ਆ।
ਹੂੰ
ਲੈ ਤੋਰਾ ਦੇਖੋ ਇੱਕ ਨੰਬਰ, ਮੈਂ ਕਹਿੰਦਾ ਚਮਕ ਚਮਕ ਪੂਰੀ ਆ ਕਿ ਨਹੀਂ ਬਾਈ?
ਪੂਰੀ ਇਹਨਾਂ ਨੇ ਕਟਾਈ ਕਰੀ ਤੇ ਕੱਬਲਾਂ ਦੀ ਗੱਲ ਕਰੇ, ਜੇ ਨਾ ਹੁੰਦੀ ਬਾਹਲੀ ਵਧੀਆ ਬਣਦੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਦੇਖ ਹੈਂ।
ਲੈ ਤੋਰਾ ਬਰੀਡ ਚੈੱਕ ਕਰੋ, ਇੱਕ ਨੰਬਰ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਲੇਵੇ ਦੀ ਫਿਟਿੰਗ ਚੈੱਕ।
ਅੱਜ ਹੀ ਆਈ ਆਪਣੇ ਕੋਲੇ ਤੜਕੇ ਬਈ, ਇਹ ਧਾਰਾ ਮਾਰ ਕੇ ਲੈ ਕੇ ਆਏ ਸੀ ਆਪਾਂ।
ਠੀਕ ਆ, ਲੈ ਬਾਈ, ਕਿਆ ਸੀਲ ਬਹੁਤ ਆ ਹਨਾ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਤੇ ਇਹਦੇ ਥੱਲੇ ਵੀ ਆਈ ਵਜ੍ਹਾ ਚਾਹੇ ਯਾਰ। ਇਹ ਦੂ- ਇਹ ਇੱਕ ਮਿੰਟ ਕਾ ਡਾਕਟਰ, ਤੇਰੀ ਗੱਲ ਦੇ ਵਿੱਚ ਗੱਲ ਆ ਨਾ, ਜਿਹੜੀ ਸਹੀ ਹੋਊ ਥੱਲੇ ਬੈਠਣ ਤੋਂ ਦੂਜੀ ਨਹੀਂ ਬੈਠਣ ਦਿੰਦੀ, ਹਨਾ?
ਹੂੰ ਹੂੰ ਸਹੀ ਆ, ਜਿਵੇਂ ਮਰਜ਼ੀ ਬਹਿ ਜਾ ਹਨਾ। ਲੈ ਮੈਂ ਕਹਿੰਦਾ ਗਾਂ ਵਾਲਾ ਕੰਮ ਹੀ ਆ।
ਲੈ ਯਾਰ ਹੁਣ ਆ ਜਾਣੀ ਤਾਂ
ਲੈ ਚਵਾਈ ਦੇ ਚੋਣ ਦੇਖ ਬਾਈ, ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਨਹੀਂ ਨੇੜੇ ਨਹੀਂ ਲੱਗਣ ਦੇਣੀ ਹਾਂ ਕਿ ਨਹੀਂ।
ਇਹਦਾ ਚਿੱਪ ਨਾਲ ਭੈੜੀ ਆ। ਨਹੀਂ ਨਹੀਂ, ਇਹਦਾ ਯਾਰ ਮੈਨੇ ਕਿਹਾ ਚੱਲ ਦੁੱਧ ਚ ਕਿਲੋ ਘੱਟ ਦੇ ਦੇ, ਤੜਕੇ ਹੱਥ ਨੇ ਰੈਂਕ ਕੇ ਮਿਲਦੀਆਂ ਮਹਿੰਗਾ ਯਾਰ।
ਹੂੰ ਕਿੰਨਾ ਮੁੱਲ ਦੱਸਿਆ ਇਹਦਾ?
ਇਹਦਾ ਮੁੱਲ ਕੁਛ ਮਰਜ਼ੀ ਕਰੇ, ਪੰਜ ਦੇ ਦੇਵਾਂਗੇ, ਇੱਕ ਪੰਜ ਦੀ, ਇੱਕ ਪੰਜ ਦੀ ਮੈਂ ਦੇਣੀ ਆ ਬਸ, ਹੋਰ ਕੁਛ ਕਹੀ ਜਾਵੇ।
ਇੱਕ ਪੰਜ ਦੀ ਮਾਨਤਾਨ ਹੋ। ਠੀਕ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਕੋਈ ਚੱਕਰ ਨਹੀਂ। ਠੰਡੀ ਸੀਲ ਆ, ਬਾਈ ਨੇ ਮੌਜ ਨਾਲ ਧਾਰਾਂ ਮਾਰਤੀਆਂ, ਕੁਛ ਨਹੀਂ ਕਿਹਾ, ਨਾ ਬੱਚਾ ਲਾਇਆ, ਜਿਵੇਂ ਮਰਜ਼ੀ ਬੈਠ।
ਦੇਖ ਜੈਡ ਬਲੈਕ ਆ, ਇਹਨੂੰ ਕਹਿੰਦੇ ਬਰੀਡ।
ਹਾਂ ਲੈ ਰੱਸਾ ਵੀ ਤਾਂ ਤੇ ਪਿਆ ਯਾਰ ਕੋਈ ਹਨਾ, ਐ ਨਹੀਂ ਭੱਜ ਨਹੀਂ ਨੱਠ ਨਹੀਂ, ਮੌਜ ਨਾਲ।
ਹੂੰ ਯਾਰ ਬਾਈ ਮੇਰੀ ਗੱਲ ਸੁਣ ਲਾ ਡਾਕਟਰ, ਗਾਂਹ ਤਾਂ ਵਡਿਆਈ ਕਰਨੀ ਮਾੜੀ ਹੁੰਦੀ ਹੈ ਨਾ, ਕਹਿੰਦੇ ਹੁੰਦੇ ਆ ਵਪਾਰੀ ਹਨਾ ਕਰ ਦਿੰਦੇ ਆ।
ਹੂੰ ਹੂੰ ਸਹੀ ਹੈ।
ਹੁਣ ਸਾਡੇ ਕਿਹੜਾ ਤਾਂ ਤੋਂ ਆਉਂਦੀਆਂ ਉੱਡ ਕੇ, ਘਰਾਂ 'ਚ ਹੀ ਆਉਂਦੀਆਂ।
ਹੂੰ ਹੂੰ
ਹੁਣ ਕਿਸੇ ਦੇ ਘਰੋਂ ਹੀ ਆਈਏ ਹਨਾ, ਜੇ ਚੰਗੀ ਕਰਕੇ ਤਾਂ ਥੱਲੇ ਵਹਾਤਾ ਨਹੀਂ, ਦੂਜੀ ਕਿਤੇ ਵਹਾਉਂਦੀ।
ਸਹੀ ਹੈ, ਸਹੀ ਗੱਲ ਆ ਬਾਈ। ਹੂੰ ਅੱਗੇ ਵੀਰੇ ਤੋਕੜ ਗੱਬਣਾ ਬੈੜ।
ਆਪਾਂ ਤਾਂ ਮੱਝ ਬੰਨ। ਇਹ ਤਿੰਨ ਮਹੀਨੇ ਦੀ ਗੱਭਣ ਆ ਵੀਰੇ, ਚੈੱਕ ਪਾਸ ਆ, ਤੇਈ ਤਰੀਕ ਨੂੰ ਤਿੰਨ ਹੋ ਗਏ ਸੀ ਇਹਨੂੰ ਕਲੀਅਰ।
ਠੀਕ ਆ, ਓਕੇ। ਦੁੱਧ?
ਦੁੱਧ ਸੀ ਸੱਤ ਕਿਲੋ ਬੈਠ ਥੱਲੇ, ਹੁਣ ਮਾੜਾ ਮੋਟਾ ਘਟ ਗਈ, ਉਪਰਾ ਕਰ ਗਈ, ਫਾਰਮ ਚ ਆਈ ਸੀ।
ਹੂੰ ਠੀਕ ਆ ਬਾਈ।
ਹੂੰ ਬਰੀਡ ਦਾ ਇਹਦੀ ਕੋਈ ਅੰਤ ਨਹੀਂ ਯਾਰ।
ਬਰੀਡ ਬਹੁਤ ਆ ਨਾ ਬੈੜ ਤੇ, ਲੇਵਾ ਚੰਗਾ, ਥਣ ਚੰਗਾ, ਪ੍ਰਿੰਟ ਬੜਾ ਚੰਗਾ, ਫੇਸ ਬੜਾ ਪਿਆਰਾ, ਮੁੱਠੀ ਵਾਲਾ ਥਣ ਆ ਹਨਾ, ਕਿਆ ਬਾਤ ਆ।
ਥਾਣ ਦੇਖ ਕਿੰਨਾ ਚੰਗਾ ਲੱਗਾ। ਹੂੰ
ਫੇਸ ਦੀ ਬਿਊਟੀ ਦੇਖ ਕਿੰਨੀ ਚੰਗੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ। ਤੋਕੜ ਗੱਬਣ, ਚੈੱਕ ਪਾਸ ਹਨਾ ਬਾਈ।
ਹਾਂ ਆਪਣੀ ਕਰੇ ਕਰਾ ਸਕਦਾ,
ਓਕੇ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ, ਕਿਆ ਬਾਤ ਆ। ਬਰੀਡ ਬਹੁਤ ਆ ਯਾਰ ਵੈੜ ਦੇ ਹਨਾ।
ਫੁੱਲ ਕੁਆਲਿਟੀ ਆ ਯਾਰ ਫੁੱਲ।
ਹੂੰ ਦੋ ਰੁਪਈਏ ਰਲਾਊਗੀ ਹਨਾ।
ਜਾਂ ਦੋ ਕਿਹੜੇ ਇਹਦਾ ਦੁੱਗਣੇ ਕਰੂਗੀ।
ਹੂੰ
ਇਹਦੀ ਬੱਸੀ ਵੇਚੀ ਸੀ ਪੈਂਹਠ ਸੌ ਦੀ ਜੰਮਦੀ, ਮੈਂ
ਅੱਛਾ। ਹੂੰ ਠੀਕ ਆ, ਠੀਕ ਆ ਬਾਈ।
ਬੰਦੇ ਨੇ ਮੈਨੂੰ ਦੇਤੀ ਸੀ ਉਹੀ, ਚਲ ਆਪਾਂ ਵਧੀਆ ਵੇਚਤੀ ਸੀ। ਉਹ ਆਪਣਾ ਮਾਣ ਕਰਦੇ ਬੰਦੇ, ਆਪਣੇ ਯਾਰ ਦੋਸਤ, ਆਪਣੇ ਪਿੰਡ ਦੇ ਬੰਦੇ ਆ, ਲਿਹਾਜ਼ ਵੀ ਉਹਨਾਂ ਨਾਲ, ਯਾਰੀ ਦੋਸਤੀ ਵੀ ਆਪਣੀ।
ਹੂੰ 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 ਠੀਕ ਆ ਬਾਈ। ਤੇ ਮੁੱਲ ਕੀ ਆ ਵੀਰੇ ਇਹਦਾ? ਜਾਇਜ਼ ਆ
ਮੁੱਲ ਕੋਲ ਕਰ ਲਾ ਚੁਰੰਜਾ ਹਜ਼ਾਰ ਦੀ ਦੇ ਦਾਂਗੇ,
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ ਬਾਈ ਕਹਿੰਦਾ ਚੁਰੰਜਾ ਹਜ਼ਾਰ ਦੀ ਬੈੜ ਦੇ ਦਿਆਂਗੇ ਬਾਈ।
ਪਚਾਨਵੇਂ ਹਜ਼ਾਰ ਦੀ ਆਪਣੀ ਤਾਂ ਪੱਕੀ ਕਰ ਲਈ, ਚਾਹੇ ਹੁਣ ਪੰਜ ਹਜ਼ਾਰ ਸਾਈ ਵਿੱਚ ਰੱਖ ਲੈ ਬੰਦਾ।
ਓਕੇ ਬਾਈ।
ਠੰਡ ਚ ਆਊਗੀ ਜਿਹੜਾ ਗਰਮੀ ਚ ਆਉਂਦੀ ਆ।
ਹੂੰ ਅੱਗੇ ਬਾਈ ਕਿੰਨੇ ਦਿਨ ਲਊ ਇਹ?
ਇਹਦੇ ਪੰਦਰਾਂ ਤਰੀਕ ਨੂੰ ਦੇਣਾ ਪੂਰਾ ਯਾਰ।
ਕਿੰਨਾ ਕੁ ਰਿਕਾਰਡ ਆ ਬਾਈ?
ਰੀਜਨਲ ਗਰੰਟੋ ਅਠਾਰਾਂ ਕਿਲੋ ਪਲੂਣ ਦਾ ਰਿਕਾਰਡ ਹੈ ਵੀਰੇ, ਝੋਲੀ ਬੋਡੀ ਦੇ ਰੀਜਨਲ ਆ ਬਈ, ਤਾਂ ਪਤਾ ਹੀ ਹੈ ਜਿਹਨੂੰ ਹੈਗੀ ਯਾਰ।
ਗਿਰਲੈਂਡੋ ਆ। ਹੂੰ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਹਨਾ, ਕੱਦ ਚੰਗਾ, ਬਰੀਡ ਚੰਗੀ ਆ, ਕੱਚੀ ਕੱਚੀ ਆ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ।
ਬੱਚੀ ਆ ਯਾਰ, ਪਹਿਲਾ ਸੂਆ, ਗਰਮੀ ਵਾਲਾ ਪੀਸ ਹੈ ਤੋਹਫਾ।
ਹਾਂ ਤੋਹਫਾ ਹੀ ਆ ਗਰਮੀਆਂ ਦਾ ਤਾਂ, ਗਰਮੀ ਘੱਟ ਮੈਨੂੰ ਫੈਂਟ ਫੁੱਲ ਆਉਣੀ ਹੈ।
ਹੂੰ
ਤੋਰਾ ਬਰੀਡ ਚੈੱਕ ਕਰੋ, ਕਿਆ ਬਾਤ।
ਚਾਰ ਦੰਦ ਆ ਜਮਾ ਰੀਜਨਲ।
ਥਣ ਦੀ ਕੁਆਲਿਟੀ ਬਹੁਤ ਟੌਪ ਦੀ ਇਹਦੀ ਬਾਈ ਯਾਰ, ਲੇਵਾ ਚੰਗਾ ਬਣਾਊਗੀ ਥੱਲੋਂ, ਦੁੱਧ ਵੀ ਵਧੀਆ ਦੇ ਦੂਗੀ।
ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ?
ਮੁੱਲ ਇਹਦਾ ਕੁਛ ਮਰਜ਼ੀ ਕਰ ਗਿਆ, ਅੱਜ ਦੀ ਘੜੀ ਪੰਤਾਲੀ ਹਜ਼ਾਰ ਰੁਪਏ ਦਾ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ। ਅੱਜ ਦੀ ਘੜੀ ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ ਵੈੜ।
ਇਹਦਾ ਪਤਾ ਹੀ ਹੈ ਵੀਰੇ, ਡਾਇਰੈਕਟ ਤਾਂ ਮੰਨ ਕੇ ਚੱਲ ਬੈੜ ਹਨਾ ਸੱਠ ਬਾਹਠ ਹਜ਼ਾਰ ਤੋਂ ਮਰਦੀ ਨਹੀਂ ਯਾਰ, ਆਪਾਂ ਨੂੰ ਪਤਾ ਹੀ ਹੈ।
ਹੂੰ ਸਹੀ ਗੱਲ ਆ, ਕੱਲੀ ਕੱਚੀ ਕੱਚੀ।
ਜਿਹਦੇ ਸਵਾਈ ਹੋਈ ਸੂਪੀ ਦੋ ਗੱਟੇ ਫੀਡ ਦੇ ਖਾ ਜੂ, ਵੱਧ ਤੋਂ ਵੱਧ ਇੱਕ ਖਾ ਜੂ ਯਾਰ। ਇਹ ਆਪਣੇ ਪਾਈ ਜਾਂਦੇ ਆ ਜਿਹੜੀ ਜੀ ਬੇਗੀ ਵਾਲਾ ਪਾ ਲੂ ਜਾ ਕੇ।
ਹੂੰ ਸਹੀ ਗੱਲ ਆ, ਕੱਚੀ ਕੱਚੀ ਹੈ ਕੱਲੀ ਹਨਾ, ਬਣੂ ਬਹੁਤ।
ਹੂੰ, ਬਾਕੀ ਕੱਲ ਨੂੰ ਆਪਣੇ ਕੋਲ ਜਰਸੀ ਵੈੜ ਬਹੁਤ ਟੌਪ ਦੀ ਵੱਡੀ ਆਊਗੀ ਫਾਰਮ ਵਾਲੀ, ਠੀਕ ਆ।
ਠੀਕ ਹੈ ਜੀ।
ਇੱਕ ਆਊਗੀ ਆਪਣੇ ਕੋਲ ਤਾਜੀ, ਇੱਕ ਛੇ ਮਹੀਨੇ ਦੀ ਗ- ਵੱਡੀ ਗੱਭਣਾ ਹੋਊ, ਨਾ ਪੰਜ ਦੀ ਸੌਰੀ ਗੱਭਣਾ, ਤੇ ਬੜਾ ਵੱਡਾ ਪੀਸ ਹੈ, ਜਿਵੇਂ ਮੰਨ ਕੇ ਚੱਲ ਦੋ ਲੱਖ ਦਾ ਪੀਸ ਵਿਕੂਗਾ ਤਿਆਰ ਹੋਇਆ।
ਹੂੰ ਹੂੰ ਠੀਕ ਆ, ਚੰਗੀ ਵੈੜ ਆ।
ਹਾਂ, ਛੇ ਮਹੀਨੇ ਦੀ ਗੱਭਣਾ, ਬਾਰਾਂ ਕਿਲੋ ਦੁੱਧ ਆ, ਪੰਜ ਮਹੀਨੇ ਦੀ ਗੱਭਣਾ, ਨਾ ਪੰਜ ਦੀ ਗੱਭਣਾ, ਬਾਹਲੀ ਵੱਡੀ ਵੈੜ।
ਠੀਕ ਆ, ਬਹੁਤ ਠੀਕ ਆ ਬਾਈ, ਧੰਨਵਾਦ।